ਅਸੀਂ ਉਹਦੇ ਹੁਣ ਗਏ ਸੀਗੇ ਭਾਨੇ ਦੇ ਨਾਲ, ਮੇਰੇ ਬੱਚੇ ਵੀ ਨਾਲ ਹੁੰਦੇ ਨੇ, ਤਿੰਨ ਮੇਰੇ ਬੇਟੇ ਨੇ ਤੇ ਬਸ ਮੇਰੇ ਇਕੱਲਾ ਘਰ ਵਾਲਾ ਘਰੇ ਸੀ, ਉਹ ਵੀ ਟਾਕੇ ਮੋਰੀਆਂ ਲੱਗੀਆਂ ਹੋਈਆਂ ਆਪਣੇ। ਤੇ ਉਹਦੇ ਕਰਕੇ ਅਸੀਂ ਐਂ ਆਵਾਜ਼ ਉਠਾਉਂਦੇ ਹਾਂ ਵੀ ਕਿੱਥੇ ਤਾਂ ਭਾਨੇ ਨੂੰ ਉਹਦੇ ਐਂ ਕਿਹਾ ਸੀ ਵੀ ਪਰਚੇ ਰੱਦ ਹੋ ਗਏ, ਵੀ ਇਹ 10 ਤਰੀਕ ਨੂੰ ਘਰੇ ਆਜੂ। ਕਿੱਥੇ ਸਾਡੇ ਸਾਰੇ ਪਿੰਡ ਵਿੱਚ ਤੇ ਪਰਿਵਾਰ ਤੇ ਨਾ ਭਾਨੇ ਕੇ ਪਰਿਵਾਰ ਤੇ ਵੀ ਪਰਚੇ ਪਾਏ ਗਏ ਨੇ, ਵੀ ਕਾਹਦੇ ਵਾਸਤੇ ਪਾਏ ਗਏ ਨੇ? ਵੀ ਅਸੀਂ ਐਂ ਕਹਿੰਦੇ ਆ ਵੀ ਜਿੰਨਾ ਅਸੀਂ ਕਹਿ ਹੋ ਸਕਦਾ ਵੀ ਸਾਡਾ ਬੱਚਾ ਬੱਚਾ ਸਾਡੇ ਪਿੰਡ ਦਾ ਅਸੀਂ ਭਾਨੇ ਦੇ ਨਾਲ ਆ। ਹੁਣ ਸਾਨੂੰ ਉਹਨਾਂ ਨੇ ਐਂ ਕਿਹਾ ਸੀ ਵੀ 10 ਤਰੀਕ ਨੂੰ ਅਸੀਂ ਬਾਹਰੇ ਲਿਆਵਾਂਗੇ, ਕਿੱਥੇ ਹੁਣ 8 ਤਰੀਕ ਨਹੀਂ ਹੋਣ ਦਿੱਤੀ। ਸਾਡੇ ਸਾਰੇ ਪਰਿਵਾਰ ਤੇ ਭਾਨੇ ਕਿਤੇ ਲਾ ਕਰਨਾ ਲਾ ਪਾਲਾ ਲਾ ਉਹਦੀ ਦਾਦੀ ਤੇ ਆਮਨੇ ਬੇਟੇ ਤੇ ਉਹਦੇ ਤੇ ਪਰਚਾ ਕਰਿਆ।
ਕਈ ਮਾਵਾਂ ਇਹ ਸੋਚਦੀਆਂ ਜਦੋਂ ਨਾ ਇਸ ਤਰ੍ਹਾਂ ਦੇ ਧਰਨਿਆਂ ਵਿੱਚ ਮੁਜ਼ਾਹਰਿਆਂ ਤੇ ਪਰਚੇ ਪੈਣ ਲੱਗ ਜਾਣ, ਕਈ ਮਾਵਾਂ ਕਹਿੰਦੀਆਂ ਕਿ ਨਹੀਂ ਪੁੱਤਰ ਆਪਾਂ ਨਹੀਂ ਜਾਣਾ, ਤੁਹਾਡੇ ਤੇ ਨਾ ਪੈ ਜੇ। ਤੁਹਾਡੇ ਮਨ 'ਚ ਨਹੀਂ ਖਿਆਲ ਆਇਆ?
ਨਾ ਜੀ, ਸਾਡੇ ਜਮਾ ਕੋਈ ਡਰ ਨਹੀਂ। ਅਸੀਂ ਤਾਂ ਪੁਲਿਸ ਵਾਲੇ ਨਾਲ ਵੀ ਦੋ ਹੱਥ ਕਰੇ ਨੇ। ਮੈਂ ਜਾਂ ਸਾਨੂੰ ਉੱਥੇ ਕਾਲੇ ਕੀ ਰੋਕਿਆ ਗਿਆ, ਸਾਨੂੰ ਟਰੇਲੀਆਂ ਚੋਂ ਕਹਿੰਦੇ ਉੱਤਰ ਜੂ, ਬੁੜੀਆਂ ਕਹਿੰਦੇ ਨਹੀਂ ਆਪਾਂ ਗਾਹਾਂ ਚੱਲੇ, ਸਾਨੂੰ ਕਹਿੰਦੇ ਪੈਦਲ ਤੁਰ ਕੇ ਜਾਓ। ਮੈਂ ਕਿਹਾ ਅਸੀਂ ਪੈਦਲ ਤੁਰ ਕੇ ਨਹੀਂ ਜਾਣਾ, ਸਾਡੇ ਕੋਲੇ ਡਾਂਗ ਆ। ਅਸੀਂ ਜੇ ਤੁਹਾਡੇ ਕੋਲੇ ਡਾਂਗ ਆ, ਸਾਡੇ ਕੋਲੇ ਵੀ ਡਾਂਗ ਆ। ਉਹ ਵੀ ਕਿਸੇ ਦਾ ਬੇਟਾ ਜਿਹੜਾ ਝੂਠੇ ਪਰਚੇ ਪਾਏ ਗਏ ਨੇ, ਕਦੇ 10,000 ਦਾ ਮਲੇਮ ਲਾਤਾ ਕਿਤੇ ਉਹਦੇ ਤੇ।
ਮਤਲਬ ਤੁਹਾਨੂੰ ਉਸ ਦਿਨ ਉਕਸਾਇਆ ਵੀ ਗਿਆ, ਮਜਬੂਰ ਵੀ ਕੀਤਾ ਗਿਆ ਕਿ ਕੋਈ ਕਰਨ।
ਹਾਂ, ਸਾਨੂੰ ਕਹਿੰਦੇ ਅਸੀਂ ਗਾਂਹ ਨਹੀਂ ਜਾਣ ਦਿੰਦੇ। ਮੈਂ ਕਿਹਾ ਜਾਣਾ ਤਾਂ ਅਸੀਂ ਟਰਾਲੀਆਂ ਲੈ ਕੇ ਗਾਂਹ ਲੰਘਣਾ, ਬੱਚਾ ਬੱਚਾ ਜਾਵਾਂਗੇ, ਜਿਵੇਂ ਵੀ ਤੁਸੀਂ ਚੱਲੋਗੇ ਅਸੀਂ ਉਵੇਂ ਚੱਲ ਰਾਂਗੇ, ਅਸੀਂ ਇੱਥੇ ਰੁਕਣ ਵਾਲੇ ਨਹੀਂ। ਅਸੀਂ ਸਾਤੋਂ ਜਿਵੇਂ ਵੀ ਜਾਇਆ ਗਿਆ ਅਸੀਂ ਉੱਥੇ ਟੋਲ ਪਲਾਜ਼ੇ ਤੇ ਪਹੁੰਚ ਗਏ।
ਇਦੋਂ ਪਹਿਲਾਂ ਜਿਹੜੇ ਸਾਰੇ ਲੋਕ ਆਪਣੇ ਦੁੱਖ ਦਰਦ ਦੱਸ ਰਹੇ ਆ, ਜਿਵੇਂ ਤੁਸੀਂ ਵੀ ਉਹਨਾਂ ਚੋਂ ਇੱਕ ਆ ਵੀ ਸਾਡੇ ਨਾਲ ਤਾਂ ਧੱਕਾ ਹੋ ਰਿਹਾ ਭਾਈ। ਜਦੋਂ 22 ਦੀਆਂ ਚੋਣਾਂ ਸੀ, ਜਦੋਂ ਇਹਨਾਂ ਦੀ ਸਰਕਾਰ ਬਣੀ ਸੀ, ਉਦੋਂ ਤਾਂ ਇਸ ਪਿੰਡ ਨੇ ਵੋਟਾਂ ਵੀ ਵੱਧ ਚੜ੍ਹ ਕੇ ਨਹੀਂ ਪਾਈਆਂ ਸੀ।
ਵੋਟਾਂ ਤਾਂ ਪਾਈਆਂ ਜੀ, ਉਹ ਵੋਟਾਂ ਉੱਤੇ ਉਤਰੇ ਨਹੀਂ ਹੈਗੇ। ਵੀ ਵੋਟਾਂ ਤਾਂ ਬਹੁਤ ਪਾਈਆਂ ਵੀ ਜਿੰਨਾ
ਕੀ ਸੋਚ ਕੇ ਉਦੋਂ ਚੁਣਿਆ ਸੀ ਸਰਕਾਰ ਨੂੰ ਕਿ ਆਹ ਆਸ ਹੈਗੀ ਆ ਸਾਡੇ?
ਅਸੀਂ ਤਾਂ ਜੀ, ਮੈਂ ਤਾਂ ਵੋਟ ਪਾਈ ਨਹੀਂ ਹੈਗੀ bhagwant mann ਨੂੰ, ਮੈਂ ਤਾਂ ਕਦੇ ਵੀ ਨਾ ਵੋਟ ਪਾਵਾਂ ਇਹੋ ਜਿਹੇ ਬੰਦੇ ਨੂੰ, ਸਾਨੂੰ ਪਤਾ ਹੁੰਦਾ ਹਨਾ। ਅਸੀਂ ਨਾ ਆਪਾਂ ਨਾ ਅੱਜ ਵੋਟ ਪਾਈਏ ਨਾ ਉਹਨੂੰ ਕੱਲ ਪਾਈਏ, ਅਸੀਂ ਤਾਂ ਪਾਈ।
ਤੇ ਹੁਣ ਭਾਨਾ ਸਿੱਧੂ ਦੇ ਜਿਹੜੇ ਦੂਜੇ ਪਰਚੇ ਆ ਉਹ ਰੱਦ ਕਰਵਾਉਣ ਦੀ ਖਾਤਰ ਜਾਂ ਜਿਹੜਾ ਨਵਾਂ ਪੈ ਗਿਆ ਇਹਨੂੰ ਰੱਦ ਕਰਵਾਉਣ ਦੀ ਖਾਤਰ ਹੁਣ ਚੱਲ ਕੀ ਰਿਹਾ, ਖਾਸ ਕਰਕੇ ਬੀਬੀਆਂ ਕੀ ਸੋਚਦੀਆਂ ਪਿੰਡ ਦੀ?
ਅਸੀਂ ਐਂ ਕਹਿੰਦੇ ਵੀ ਜਿੰਨਾ ਚੱਕ ਸਾਡੇ ਪਰਚੇ ਰੱਦ ਨਹੀਂ ਹੁੰਦੇ, ਅਸੀਂ ਜਮਾਂ ਵੀ ਟਿਕ ਕੇ ਸਾਡਾ ਪਿੰਡ ਜਮਾਂ ਨਹੀਂ ਬੈਠੂ। ਸਾਰੇ ਟੱਬਰ ਦੇ ਪਰਚੇ ਰੱਦ ਕਰਾਵਾਂਗੇ, ਘਰ ਵਾਲੇ ਵੀ ਕਰਾਵਾਂਗੇ, ਜਿੰਨਿਆਂ ਤੇ ਹੈਗੇ ਨੇ, ਪਿੰਡ ਵਾਸੀਆਂ ਤੇ ਵੀ ਹੈਗੇ ਨੇ ਜਿਨ੍ਹਾਂ ਦੇ ਬਿਨਾਂ ਨਾਂ ਤੋਂ ਵੀ ਪਰਚੇ ਪਾਏ ਗਏ ਨੇ। ਤੇ ਮੈਨੂੰ ਵੀ ਕਹਿੰਦੇ ਨੇ ਵੀ ਤੇਰਾ ਵੀ ਨਾਂ ਆਜੂ। ਮੈਂ ਕਿਹਾ ਮੈਂ ਕੋਈ ਡਰਨ ਵਾਲੀ ਨਹੀਂ, ਮੈਂ 24 ਘੰਟੇ ਇਹਨਾਂ ਦੇ ਘਰੇ ਵੀ ਆਉਂਦੀ ਹਾਂ, ਕੰਮ ਵੀ ਕਰਦੀ ਹਾਂ। ਮੇਰਾ ਵੀਰ ਨੇ ਘਰ ਵੀ ਪਾ ਕੇ ਦਿੱਤਾ, ਮੇਰੇ ਕੋਲੇ 5 ਰੁਪਈਏ ਵੀ ਨਹੀਂ ਸੀ ਜਿਸ ਟਾਈਮ।
ਅੱਛਾ, ਭਾਨਾ ਸਿੱਧੂ ਨੇ ਤੁਹਾਡੀ ਮਦਦ ਕੀਤੀ?
ਹਾਂ, ਮੇਰਾ ਘਰ ਪਾ ਕੇ ਦਿੱਤਾ ਜੀ। ਮੇਰੇ ਤਿੰਨ ਬੇਟੇ ਨੇ, ਪੜ੍ਹਦੇ ਨੇ, ਘਰ ਵਾਲੇ ਤੋਂ ਕੰਮ ਨਹੀਂ ਹੋ ਰਿਹਾ। ਕਦੇ ਕਿਸੇ ਦੇ ਭਾਂਡੇ ਮਾਂਜਦੀ, ਕਿਸੇ ਦੀ ਰੋਟੀ ਲਾ ਆਂਦੀ, ਕੰਮ ਕਰਕੇ ਆਪਦਾ ਦਸਾਂ ਨੋਹਾਂ ਦੀ ਕਮਾਈ ਕਰਕੇ।
ਫਿਰ ਜਿਹੜੇ ਭਾਨਾ ਸਿੱਧੂ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੋ, ਝੂਠੀਆਂ ਸਾਰੀਆਂ?
ਹਾਂਜੀ, ਉਹ ਝੂਠੀਆਂ ਨੇ, ਜਮਾਂ ਝੂਠੀਆਂ ਨੇ, ਕੋਈ ਸੱਚ ਨਹੀਂ।
ਮਤਲਬ ਭਾਨਾ ਸਿੱਧੂ ਕਿਸੇ ਨੂੰ ਦਬਕਾ ਕੇ ਪੈਸੇ ਨਹੀਂ ਲੈਂਦਾ?
ਨਹੀਂ ਨਹੀਂ, ਕੁਛ ਨਹੀਂ, ਕਿਸੇ ਤੋਂ 10 ਰੁਪਈਏ ਵੀ ਨਹੀਂ ਲੈਂਦਾ। ਉਹ ਤਾਂ ਤੁਰਿਆ ਜਾਂਦਾ, 10,000 ਦਾ ਸੌਦਾ ਸੁੱਟ ਜਾਂਦਾ ਲੋਕਾਂ ਨੂੰ। ਉਹ ਕਿਸੇ ਨੂੰ ਕਿਉਂ ਦਬਲਾ ਦੂ? ਉਹਦੇ ਘਰੇ ਸਾਰਾ ਕੁਛ ਆ, ਕਿਉਂ ਕਿਸੇ ਨੂੰ?